ਮੇਰੀ ਫੇਵਰੇਟ ਆ ਉਹ ਵੀ। ਚੜੀ।
ਚੱਲੋ ਛੇ ਡਾਕਟਰ ਕੋਲੇ।
ਅੱਜ ਟੂਵਲ ਬਾਹਲੀ ਵਾਲੀ ਬਾਹਲੀ ਵਾਲੀ ਪਾਣੀ ਤੋੜ ਗਿਆ ਸੀ। ਮੇਰੇ ਤਾਂ ਜੀ ਪਲਟੇ ਖਾਣੋਂ ਹਟ ਗਈ ਜੀ, ਪਲਟੇ ਖਾਣੋਂ ਹਟ ਗਈ।
ਤੜਕੇ ਮੈਂ ਉਹਨੂੰ ਕਹਿ ਕੇ ਆਇਆ, ਲੈ ਬੋ ਰੋਡਿਆ ਬੋਤਲ ਫੜ।
ਆਇਸ਼ਾ।
ਹਾਂ, ਫਿਰ ਭੱਜਿਆ ਰੋਡਿਆ ਬੋਤਲ ਫੜ।
ਉਹ ਕਿਹਦਾ ਹੈ ਬੁੱਗਾ ਵਰਗੀਆਂ। ਉਹਦੇ ਚ ਸਪਰੇਅ ਕਦੋਂ ਕਰਨੀ ਆ?
ਮੰਮਾ ਉਹਦੀ ਰਿਫਰੈਸ਼ਮੈਂਟ ਕੱਢੀ ਜਾਂਦੇ। ਮੰਮਾ ਨੂੰ ਕੱਲਾ ਭੁਜੀਆ ਪਸੰਦ ਆ, ਖਿੱਲਾਂ ਵਾਪਿਸ ਰੱਖੀ ਜਾਂਦੇ ਆ।
ਸੌਂ ਜਾ, ਬੀਪੀ ਬੂਪੀ ਚੈੱਕ ਕਰਾ ਲਿਓ ਨਾ।
ਬੀਬੀ।
ਹਾਂ, ਤੋਕੇ ਲਿਆ ਇਹਨੂੰ ਜਾ। ਮੈਂ ਨਹੀਂ ਬੋਲ ਦੂੰਗਾ।
ਮੇਰੇ ਭਰਾ ਦੇ ਘੜੀ ਬਣਾ। ਲੋ ਬਈ, ਅੱਜ ਝੋਨਾ ਲਾਉਣੇ ਆ ਇੱਕੀ ਤਰੀਕ ਨੂੰ, ਇੱਕੀ ਜੂਨ ਨੂੰ। ਰੱਬ ਨੇ ਵੀ ਠੰਡਾ ਠੰਡਾ ਮੌਸਮ ਕਰਤਾ। ਇਹਨਾਂ ਤੁਰਿਆਂ ਦੇ ਵਿੱਚ ਦੀ ਬਹੁਤ ਘੱਟ ਤੁਰੇ।
ਹੋਇਆ ਕੰਮ ਪ੍ਰਸ਼ਾਦ ਮੱਥਾ ਟੇਕਣ
ਆਦੇ ਮੋਹ ਪਿਆਰ ਵਾਲੀ ਉਹ ਉਹ ਗੱਲਾਂ ਤਾਂ ਕਰਕੇ ਦਿਖਾ ਦਿਓ ਮੈਨੂੰ, ਜਿਵੇਂ ਕੱਲ ਕੀਤੀਆਂ ਸੀ। ਸਾਹ ਸਾਹ ਪੈ ਰਿਹਾ ਵੀ। ਟੀਣ ਨੀਣੀ।
ਉਹ ਨਾ ਹੋਵੇ, ਬੱਲੇ ਬੱਲੇ ਹੋ ਜੇ। ਪਹਿਲੀ ਵਾਰੀ ਝੋਨਾ ਲਾਉਣੇ ਆ।
ਪਹਿਲਾਂ ਟ੍ਰਾਇਲ ਸੀ।
ਬਸ ਆ ਕੱਲੀ ਆਈ।
ਹੋ ਗਈ ਝੋਨੇ ਦੀ ਸਟਾਰਟਿੰਗ, ਹੁਣ ਵੜਦੇ ਆ। ਹੋ ਗਈ ਬਈ ਝੋਨੇ ਦੀ ਸਟਾਰਟਿੰਗ। ਮੱਥਾ ਟੇਕ ਕੇ ਆਪਾਂ ਲੱਗ ਗਏ। ਮੱਥਾ ਟੇਕਣਾ ਜ਼ਰੂਰੀ ਹੁੰਦਾ ਨਾ, ਇਸ ਖਾਤਰ। ਜਾਮਨ ਦੇ ਡਾਣੇ ਇੰਨੇ ਕੱਚੇ ਹੁੰਦੇ, ਤਾਂ ਹੀ ਕਹਿੰਦੇ ਹੁੰਦੇ ਤਾਂ ਨਾ ਚੜਿਆ ਕਰੋ। ਅਸੀਂ ਇੱਥੇ ਖੜੇ ਸੀ, ਆਪ ਹੀ ਡਾਣਾ ਡਿੱਗ ਪਿਆ, ਕੁਛ ਨਹੀਂ ਹੋਇਆ ਇਹਨੂੰ। ਰਾਤ ਮੀਂਹ ਕਾਰਨ ਪਲੇਟਾਂ ਬੜੀਆਂ ਸੋਹਣੀਆਂ ਸਾਫ਼ ਹੋਈਆਂ, ਪਰ ਹੁਣ ਸੂਰਜ ਆਇਆ ਨਹੀਂ। ਕਾਲਾ ਤਿਲ ਪੂੰਝਣ ਦਾ ਦੇਸੀ ਨੁਸਖਾ, ਘਾਹ ਪੱਟੋ। ਇਹਨੇ ਸੱਪ ਪਲੇਵੇਂ ਨਾ ਆ ਖਾਈ ਜਾ। ਲੈ ਮੁੜ ਗਿਆ ਪਾਗਲ। ਸੋਹਣਾ ਲੱਗ ਗਿਆ ਨਾ।
ਮੇਰੇ ਕੰਮ ਕਰਕੇ ਹੋਰ ਕੁਛ ਨਹੀਂ ਹੋਇਆ, ਨਾਲ ਹਰੀਆਂ ਹਰੀਆਂ ਨਾੜਾਂ ਉੱਠ ਖੜੀਆਂ। ਮੈਂ ਲਵਾ ਕੇ ਜਾ ਵੜਦਾ, ਮੈਨੂੰ ਇੰਨੀ ਗੱਲ ਤਾਂ ਹੈ ਨਹੀਂ ਘਰੇ ਜਾਂਦੀ। ਆਹਾ,
ਨਹੀਂ ਪੁੱਤ, ਮੈਂ ਲਾ ਦੂੰ।
ਇਹ ਤਾਰ ਲੱਗੀ ਹੈ।
ਹਾਂ, ਚਾਰ ਉਂਗਲਾਂ ਹੋਵੇ ਨਾ, ਚਾਰ ਪੰਜ ਧੱਕਾ ਮਾਰ ਲਿਆ ਉਹਦੇ, ਤੇਰੀਆਂ ਉਂਗਲਾਂ ਮਿਲਣੀ।
ਹਾਂਜੀ, ਓਕੇ। ਕੌਣ ਹੈ
ਡੀਜ਼ਲ ਉਹ ਤੇ ਪਿਆ।
ਪਾਪਾ? ਉਹ ਇੰਜਣ ਇੰਨਾ ਛੋਟਾ ਕਾਹਤੋਂ ਹੈ?
ਕਿਹੜਾ ਪੂਰਾ ਆ? ਉਹ ਆਸ਼ੇ ਦਾ ਬੱਚਾ ਹੈ।
ਅੱਛਾ, ਗਿਫਟ ਮੇਰਾ। ਵਾਓ, ਮੇਰੀ ਫੇਵਰੇਟ ਟੌਫੀ। ਤੂੰ ਤਾਂ ਗੱਪੀ ਹੈ। ਕੀ ਕਰਦਾ ਕੀ ਉੜਾ ਟਾਇਰ ਧੋਣਾ ਕਾਹਤੋਂ? ਉਹ ਲਿਬੜ ਜਾਣਗੇ ਫਿਰ, ਤੂੰ ਥੱਕ ਜਾਏਗਾ, ਥੱਕ ਜਾਏਗਾ, ਉਹਨੂੰ ਫਿਰ ਗਾਰੇ 'ਚ ਬਾੜਨਾ। ਕਹਿੰਦਾ ਫਿਰ ਧੋ ਦੂੰਗਾ। ਗਲਾਸ ਗਲਾਸ ਨਾਲ ਟਾਇਰ ਧੋਈ ਜਾਂਦਾ ਟਰੈਕਟਰ ਦੇ ਵਿਚਾਰਾ। ਆ ਬਾਲਟੀ ਲਾਇਆ, ਆ ਬਾਲਟੀ ਲਾਇਆ, ਬਾਲਟੀ।
ਚੱਕੀ ਨਹੀਂ ਆਉਂਦੀ।
ਓਏ ਓਹੋ, ਕੀ
ਥੋੜੀ ਲੈ ਕੇ ਜਾਂਦਾ ਨਾ।
ਥੋੜੀ ਲੈ ਕੇ ਆਉਣਾ ਨਾ? ਕਿੰਨੇ ਕੁ ਥੋੜੀ? ਚਿੱਕੜ ਨਹੀਂ, ਇਹਦੇ ਵਿੱਚ ਹੀ ਪਾ ਦੇ। ਕਿੰਨੀ ਕੁ ਭਰਨੀ ਹੈ? ਇੰਨੀ ਕੁ?
ਆ ਚੱਕੀ ਨਹੀਂ ਆਈ, ਚੱਲੀ ਜਾਂਦਾ।
ਕੁਛ ਨਹੀਂ ਹੁੰਦਾ, ਵਿਚਾਰੇ ਨੂੰ ਖੇਡੀ ਜਾਂਦੇ। ਉਧਰ ਰੱਖਿਆ।
ਕਿਹੜਾ ਭੁੱਲ ਗਏ ਤਾਂ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਿੱਲੇ ਵੀਰੇ ਨੂੰ ਸੱਦਾਂਗੇ ਅਗਲੀ ਵਾਰੀ।
ਮੈਂ ਕੱਦੂ ਕਰਨਾ ਸੀ।
ਮੈਂ ਹੋਰ ਆ ਸਾਰੀਆਂ ਵੱਟਾਂ ਪੋਚਣ ਦਾ ਕੰਮ ਮੇਰਾ ਹੈ, ਮੈਂ ਵੀਡੀਓ ਨਹੀਂ ਬਣਾ ਸਕਦੀ।
ਇੱਧਰ ਆ, ਇੱਧਰ ਇੱਧਰ ਇੱਧਰ। ਡਲਾ ਚੱਕ ਕੇ ਮਾਰਨਾ ਸੀਗਾ। ਮੈਂ ਤਾਂ ਪਾੜ ਸੰਗ ਪਾੜ।
ਹਾਏ ਵੀਰੇ, ਇੱਧਰ ਇੱਧਰ ਲੱਗ ਗਿਆ, ਇੱਧਰ ਇੱਧਰ ਰਹਿੰਦਾ। ਅੱਜ ਟੂਵਲ ਬਾਹਲੀ ਵਾਲੀ ਬਾਹਲੀ ਵਾਲੀ ਪਾਣੀ ਤੋੜ ਗਿਆ ਸੀ। ਮੇਰੇ ਤਾਂ ਜੀ ਪਲਟੇ ਖਾਣੋਂ ਹਟ ਗਈ ਜੀ, ਪਲਟੇ ਖਾਣੋਂ ਹਟ ਗਈ ਨਾ।
ਹੈਂਡਲ ਮਾਰ ਲੈਣ ਇੱਕ ਟਾਈਮ ਮਾਰ ਲੈ।
ਖੁਸ਼ੀ, ਤੇਰਾ ਗੁੱਟ ਟੁੱਟ ਜੂਗਾ।
ਹਾਂ, ਮੈਂ ਕਿਹਾ ਹੱਥ ਤੁੜਵਾ ਲੇਗਾ ਹਨਾ।
ਤੂੰ ਸਾਰੇ ਦਿਨ ਦੇ ਹੁਣ ਕਾਹਤੋਂ ਆਈ?
ਓਏ ਅਸੀਂ ਉਧਰ ਪਾਣੀ ਲਾਉਂਦੇ ਸੀ, ਸੱਪ ਮਰਿਆ ਸੀ ਐਡਾ ਵੱਡਾ, ਤੂੰ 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 ਮੋਕ ਮਾਰ।
ਚੱਕ ਚੱਲ ਮਾੜਾ ਜਿਹਾ।
ਉਹ ਚੱਲ ਪਿਆ, ਚੱਲ ਪਿਆ।
ਆਪ ਉੱਥੇ ਹੱਥ ਤੇ ਹੱਥ ਧਰ ਕੇ ਖੜੇ ਆ ਤੇ ਇੱਥੇ ਕਹਿੰਦੇ ਕਦੇ ਇੱਧਰ ਭੱਜੋ, ਕਦੇ ਉੱਧਰ ਭੱਜੋ, ਕਦੇ ਉਹ ਟੱਕ ਕੱਢ, ਕਦੇ ਨੱਕਾ ਬੰਦ ਕਰਕੇ ਆ। ਵੇ ਕਿਵੇਂ ਖੜੇ ਦੋਵੇਂ ਭਰਾ, ਵੇਖ ਵੇ।
ਅਜੇ ਟੱਪ ਚਲਿਆ ਵਟਾਂ ਤੋਂ ਆਏ
ਤੂੰ ਵੀ ਵਿੱਚ ਦੀ ਆ।
ਆ ਕੀ ਹੈ?
ਚੱਲ
ਏ
ਲਾਲ ਅੱਖਾਂ ਵਾਲੇ ਕੋਲ ਛੱਡਾਂਗਾ।
ਲਾ ਲਗਾ।
ਓਏ ਬੱਟ ਨਾ ਚੜੀ, ਕੁੱਟੂਗਾ ਮੈਂ। ਬਾਹਰ ਚੱਕ
ਇਹ ਜੀ ਵੱਟ ਤੇ ਤੁਰਨ ਵਾਸਤੇ ਟੈਲੈਂਟ ਚਾਹੀਦਾ। ਵਾਹ ਵਾਹ ਵਾਹ। ਬਸ ਤੂੰ ਕਿ ਮਛਲੀ ਬਣੀ ਐ ਨਾ?
ਆਏ ਤੈਨੂੰ ਸੱਪ ਉਹ ਕੋਲ ਤੇ ਕੋਲ ਲੈ ਕੇ ਚੱਲੋ।
ਲਾਇਆ ਲਾਇਆ।
ਚੱਲ
ਚਾਂਦ ਚੜਕ ਜੀ ਆਈ ਨਹੀਂ ਟਿਕਦੀ ਕਿਰਲੀ ਜੀ। ਵੇਖੀ ਤੂੰ ਤਾਂ ਆਪ ਦਾ ਰੱਖਦਾ ਆ। ਕਹਿੰਦਾ ਤੁਹਾਡੀ ਪਨੀਰੀ ਘੱਟ ਰਹੂਗੀ, ਮੈਂ ਕਿਹਾ ਤੁਹਾਡੀ ਪੱਟ ਕੇ ਲੈ ਜਾਂਗੇ, ਪੱਟ ਲੈ ਜਾਂਗੇ।
ਤਾਲਾ ਲਾ ਦਾਂਗੇ ਤਾਲਾ। ਐਂ ਕਿਵੇਂ ਲੈ ਜਾਂਗੇ? ਮੈਂ ਫਿਰ ਝੋਨਾ ਵੱਢ ਕੇ ਲੈ ਜਾਊਂ, ਵੱਢ ਕੇ ਲੈ ਜਾਊਂਗਾ।
ਸਾਰੀਆਂ ਟੌਫੀਆਂ ਨੇ ਇੱਧਰ ਦੇ ਦੇ,
ਹਾਂ ਆਪਦੇ ਪੈਸੇ ਲਿਆਇਆ ਮੈਂ।
ਲਿਆਏ ਨਾਲੇ।
ਅੱਲਾ ਮੇਰੇ ਤਾਂ ਪੈਸੇ ਗਿੱਲੇ ਹੋ ਗਏ। ਤੇ ਬੰਬ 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 ਯਾਰ ਗਿੱਲੇ ਹੋ ਗਏ ਯਾਰ, ਆਂਦੇ ਗਾਮੀ
ਓਹੋ ਨਾ, ਇਹ- ਇਹ- ਤੁਸੀਂ ਸਾਨੂੰ ਪਨੀਰੀ ਨਹੀਂ ਦੇਣੀ, ਟੌਫੀ ਦੇ।
ਉਹਨੂੰ ਦੇ ਦੇ
ਸੁਗਲਾ
ਮੈਨੂੰ ਤਾਂ ਦੋ।
ਐਵੇਂ ਦੋ।
ਤੈਨੂੰ ਤੜਕੇ ਤੇ ਬੜਾ ਫਿਰ ਵੇਖੀ ਤੇਰੇ ਪੈਂਦੀਆਂ।
ਇਹ ਕਹਿ ਇਹ ਕਹਿੰਦਾ ਕੰਬੀ ਜਾਂਦਾ,
ਪਾਲਾ ਚੜਦਾ, ਪਾਲਾ ਚੜਦਾ,
ਪਾਲਾ ਚੜਦਾ, ਉਹ ਬਾਹਰ ਕੱਢ ਲੈ, ਕੰਬੀ ਜਾਂਦਾ।
ਬਚ ਗਿਆ।
ਤੁਸੀਂ ਤੜਕੇ ਦੇ ਆਏ ਨਹੀਂ ਨਾ ਹੁਣ। ਅਹ ਟੌਫੀਆਂ ਦੇ ਦੇ।
ਠੀਕ ਹੈ, ਰੁਕ ਜਾ, ਇੱਕ ਕੱਢ ਲੈਣ ਦੇ।
ਉਹਨਾਂ ਦਾ ਜਵਾਕ ਤਾਂ ਠਰ ਗਿਆ।
ਉਹ ਚੰਦ ਤੱਕ ਪਹੁੰਚ ਜਾਂਦਾ, ਦੇਖੀ ਇਹਨੂੰ ਚੰਦ ਤੱਕ ਭਜਾ ਕੇ।
ਉਹਦੇ ਤਾਂ ਫਿਰ ਵਧੀਆ ਵਧੀਆ।
ਹੂੰ।
ਉਹਦੇ ਤੇ ਸਪਰੇਅ ਕਦੋਂ ਕਰਨੀ ਆ? ਉਹ ਜਿਹੜਾ ਝੋਨਾ ਲਈ ਜਾਂਦੇ ਆ। ਇਹ ਤਾਂ ਬੱਟੂ ਟੰਗੋ ਹੈ।
ਚੱਲ
ਨਹੀਂ ਵੱਡੂ।
ਕੱਲ ਤਾਂ ਪਰਸੋਂ ਦਿੱਤਾ ਤੂੰ, ਪਰਸੋਂ ਤਾਂ ਹੋਰ ਲਾਇਆ ਉਸ ਤੋਂ ਬਾਅਦ।
ਬਾਈ ਤੁਸੀਂ ਇਹਨੂੰ ਟੰਗ ਦਿੰਦੇ।
ਤੁਸੀਂ ਤਾਂ ਨਾ ਮੀਂਹ ਦੀ ਅਰਦਾਸ ਕਰੋ ਵੀ ਇਹਨੂੰ ਟੰਗ ਦਿੰਦਾ ਨਜ਼ਰ ਪੱਟੂ ਦੀ ਥਾਂ ਤੇ।
ਓਏ
ਮੀਂਹ ਆ ਜੇ ਬਸ, ਇਹ ਤਾਂ ਪੰਜ ਛੇ ਦਿਨ ਠੰਡ ਰਵੇ ਤੇ ਮੀਂਹ ਫੇਰ ਤਾਂ ਨਜ਼ਾਰਾ ਲਿਆ ਦੂਗਾ।
ਕਹਿੰਦੀ ਭਰਾ ਕੱਦੂ ਬੜੇ ਔਖੇ ਕਰਕੇ ਦਿੱਤੇ ਨੇ, ਮੈਂ ਕਿਹਾ ਰਹਿ ਜਾਣਗੇ ਬਾਕੀ ਨਲੀ ਦੂਜੇ ਨੇ
ਹੈਂ। ਪਿੱਛੇ ਪੁਲੀ ਚੜ ਕੇ ਨਾ, ਪਿੱਛੇ ਪੁਲੀ ਦੀ ਜਗ੍ਹਾ ਹੈਗੀ। ਹਾਂ, ਆ ਇਹਦੇ ਵਾਂਗੂ ਮੱਥਾ ਮਾਰਨ ਲੋੜ ਨਹੀਂ ਗੀ ਉਹਦੇ।
ਕਾਲੇ ਹੋ ਗਏ ਤੁਸੀਂ ਤਾਂ, ਬਾਹਲਾ ਹੀ ਹੋ ਗਏ।
ਉਹ ਤਾਂ ਟਰੈਕਟਰ ਵਾਲੀ ਜੇ ਪੁਲੀ ਹੋਵੇ।
ਇਹਨੇ ਹੈਂਡਲ ਮਾਰਿਆ
ਤੇ ਬੇ ਮੈਂ ਕੱਢ ਲਿਆ ਬਾਹਰ, ਨਹੀਂ ਤਾਂ ਤੂੰ ਦੋ ਜਾਣੇ ਆਂਦੇ ਉੱਥੇ ਭੱਜੇ।
ਨਾ, ਇਹਨਾਂ ਨੂੰ ਹੈਂਡਲ ਮਾਰ ਕੇ ਮੂੰਹ ਕੱਚਾ ਜਿਹਾ ਹੋ ਗਿਆ, ਮੈਂ ਦੇਖ ਲਿਆ।
ਮੈਨੂੰ ਆਪ ਆਰਾਮ ਇਹ ਲੱਗਿਆ ਵਿੱਚ ਰੂ ਮੈਂ ਆਪ ਭੱਜਣ ਲੱਗਿਆ ਸੀਗਾ ਨਿਕਲ ਤੇ ਲਾ ਲਿਆ ਘਰ ਡੀਜ਼ਲ।
ਗਾਰਾ ਨਹੀਂ, ਇਹਦਾ ਗੁੱਟ ਵੀ ਆ ਗਿਆ ਸੀਗਾ।
ਹਾਂ ਆ ਤਾਂ ਓਏ ਮੈਂ ਤਾਂ ਕੱਢਦਾ ਸੀ ਐਂ ਕਰਕੇ ਆਏਂਗੇ ਚੱਲ ਕੇ ਦੁਕਾਨ ਤੜਕੇ ਮੈਂ ਉਹਨੂੰ ਕਹਿ ਕੇ ਆਇਆ, ਲੈ ਬੋ ਰੋਡਿਆ ਬੋਤਲ ਫੜ।
ਹਾਂ, ਐ ਐ ਹੀ ਹੋ ਗਿਆ ਇਹਦਾ ਹੱਥ। ਆਇਸ਼ਾ
ਹਾਂ ਫਿਰ ਭੱਜਿਆ ਰੋਡਿਆ ਬੋਤਲ ਫੜ। ਹਾਂ ਸਟਾਫ ਦੀਆਂ ਧੋ ਲਿਆਂਦੇ ਆ ਵਿੱਚ ਧੋ ਲਿਆ। ਹਾਂ ਧੋ ਕੇ ਲਿਆ ਇਹਨੂੰ ਜਾ।
ਮੈਂ ਸ਼ਰੀਫ ਜਿਹਾ ਮੂੰਹ ਬਣਾ ਲੈਣੀ ਤੇ ਇਹਨਾਂ ਨੂੰ ਤਰਸ ਆ ਜਾਂਦਾ, ਪਤਾ ਨਹੀਂ ਗੁੱਸੇ ਵਾਲਾ ਬਣਦਾ ਕਿ ਸ਼ਰੀਫ ਬਣਦਾ। ਦੋਨੇ ਪੈਰਾਂ ਦੀਆਂ ਥੇਲੀਆਂ 'ਚ ਸਿਲਤ ਖੁੱਭ ਗਈ। ਆ ਕੀ ਹੋ ਗਿਆ? ਠਰ ਗਿਆ ਕਿ
ਪੈ ਜਾ
ਨਹੀਂ ਚੱਲਦੇ।
ਬਿਮਾਰ ਹੋ ਗਿਆ ਸੀ?
ਆਹੋ ਦਾ ਕੰਮ।
ਹੋ ਗਿਆ ਕਿ ਛੁੱਟੀਆਂ ਹੋਈਆਂ ਤੈਨੂੰ, ਸੌਂ ਜਾ। ਬੀਪੀ ਬੂਪੀ ਚੈੱਕ ਕਰਾ ਲਿਆ ਉਹਦਾ।
ਦੇਖੀ ਮੂੰਹ ਦੇਖੀ,
ਫੋਨ
ਇੰਨਾ ਸ਼ਰੀਫ ਲੱਗਦਾ ਨਹੀਂ ਹੈ ਜਿੰਨਾ ਬਣਿਆ ਬੈਠਾ। ਪਾਪਾ ਕਹਿੰਦੇ ਉਹ ਲੈ ਆਓ ਜਿਹੜਾ ਕੱਲ ਬਿਸਕੁਟ ਲੈ ਕੇ ਆਏ ਸੀ। ਜਦੋਂ ਖੇਤ ਨੇੜੇ ਹੋਵੇ ਇੰਨਾ ਖੱਜਲ ਹੋਣਾ ਪੈਂਦਾ, ਜਾ ਆ ਜਾ ਆ ਜਾ। ਜੇ ਖੇਤ ਦੂਰ ਹੋਵੇ ਨਾ।
ਲੈ ਚੱਲ। ਓਏ ਇਹਨੂੰ ਫੜਨਾ ਨਹੀਂ। ਕਿੰਨੇ ਗ੍ਰਾਮ ਹੋਊਗਾ ਜੀ ਦਾ? ਹੋਊਗਾ ਢਾਈ ਸੌ ਗ੍ਰਾਮ।
ਆ ਦੋ ਪੈਕਟ ਦੇ ਦਿਓ ਵੀਰੇ।
ਗਾੜੀ ਚ ਪਾਣੀ ਭਰ ਲੂੰਗਾ। ਨਹੀਂ ਬਾਤ ਕਰਾ
ਅਰੇ ਵਾਹ, ਕਿੰਨੀਆਂ ਚੀਜ਼ਾਂ ਚੀਜ਼ਾਂ।
ਨਹੀਂ ਬਾਤ ਸਕੈਨ ਕਰ।
ਪਾਪਾ ਵਾਸਤੇ ਰਿਫਰੈਸ਼ਮੈਂਟ ਲੈ ਕੇ ਆਨੀ ਆ ਵੀਰੇ। ਸਾਰੇ ਮੰਮਾ ਉਹਦੀ ਰਿਫਰੈਸ਼ਮੈਂਟ ਕੱਢੀ ਜਾਂਦੇ। ਮੰਮਾ ਨੂੰ ਕੱਲਾ ਭੁਜੀਆ ਪਸੰਦ ਆ, ਖਿੱਲਾਂ ਵਾਪਿਸ ਰੱਖੀ ਜਾਂਦੇ ਆ। ਪਿਆ ਨਹੀਂ ਲੈ ਕੇ ਜਾਂਦੇ, ਖੜਾ ਰਹਿ ਹਾਏ ਵੀਰੇ।
ਇਹਦੇ ਚ ਅਮੂਲ ਟੋਪੀ ਗੋਲੀਆਂ ਵੀ ਆ, ਮੈਂ ਹੁਣੀ ਆਈ ਆ।
ਕੀ ਤੈਨੂੰ ਰੋਡਾ ਕੋਲੇ ਆਖਿਆ ਸੀ ਜਦੋਂ?
ਚਟਪਟੀ ਲੈ ਕੇ ਤਾਂ ਆਇਆ। ਬਹਿਣ ਦੇ ਪੱਖਿਆਂ ਨੂੰ ਸੌਂਦੇ ਆ, ਸੌਣ ਨਹੀਂ ਦਿੰਦਾ ਉਹਨਾਂ ਨੂੰ ਰਜਾਈ ਲੈ ਕੇ। ਧੋ ਤਾਂ ਲਿਆਈ ਨਾ
ਵਾਹ ਵਾਹ।
ਥੋੜ ਤੂੰ ਚੱਲ, ਉੱਥੇ ਤੱਕ ਭੱਜ ਕੇ ਚੱਲਦੇ ਆ, ਇੰਨੀ ਦੂਰ ਤਾਂ ਸੈਰ ਹੋ ਜਾਊ।
ਜਵਾਕ।
ਚੱਲੋ ਆ ਫੜ ਲਾ ਮੇਰੇ ਤਾਂ, ਮੈਂ ਭੱਜਿਆ ਫਿਰ ਖੰਡ ਜੂਗੀ। ਉਹ ਲੋਡ ਆ ਗਈ।
ਮੈਂ ਮੇਰੇ ਭਰਾ ਦੇ ਘੜੀ ਬਣਾਉਣੀ,
ਨਹੀਂ ਮੈਂ ਮਰ ਗਈ, ਮੈਂ ਨਾ ਹੀ ਬੋਲ ਦੂੰਗਾ।
ਮੇਰੇ ਭਰਾ ਦੇ ਘੜੀ ਬਣਾਉਣੀ ਆ ਮੈਂ, ਤੁਸੀਂ ਘੜੀ ਦੇਖਦੇ ਰਹਿ ਜਾਓਗੇ।
ਉਹ ਰੰਗ ਕਾਲਾ ਹੋ ਜਾਊਗਾ, ਰੰਗ ਕਾਲਾ ਹੈ, ਚਿੱਟਾ ਕੱਢੀ। ਦੰਦ ਕਾਲੇ ਹੋ ਜਾਣਗੇ, ਕਾਲਸ ਲੱਗ ਜੂਗੀ।
ਹੂੰ।
ਸ਼ਾਹੀ ਸ਼ਾਹੀ ਕੜੀ
ਚੱਲੋ ਆ ਛੇ ਡਾਕਟਰ ਕੋਲੇ।
ਛਪਾਲੀ ਕੜੀ।
ਕਿੰਨੇ ਬੱਤੀ ਦੰਦ ਆ ਇਧਰ?
ਨਾ।
ਕਿੰਨੇ ਆ?
ਚੌਵੀ।
ਦੋ ਤਿੰਨ। ਦੁੱਧ ਵਾਲੇ ਦੰਦ
ਸਾਢੇ ਬਾਰਾਂ।
ਦਿਖਾਈ ਆ ਸੱਚੀ ਬਾਰਾਂ।
ਆ, ਦੁੱਧ ਵਾਲੇ ਆ। ਸਾਢੇ ਬਾਰਾਂ ਦੰਦ ਆ ਤੇਰੇ।
ਐਂ ਚੜਾ ਕੇ
ਹਾਂਜੀ, ਪਾਪਾ ਇਹ ਰਾਇ ਜੀ ਕਰ ਦਿੰਦੇ ਆ। ਅੱਗੇ ਪਾਪਾ।
ਅੱਗੇ ਐਂ ਚੜਾ ਦਾਂਗੇ, ਐਂ ਚੜਾ ਕੇ ਐਂ ਚੜਾ।
ਓਕੇ। ਇੰਨੇ ਮੋੜ
ਮੋੜ ਮੋੜ ਪੌਣ।
ਸਾਰਾ ਕੱਸ ਕੇ ਹਟੇ, ਆ ਖੁੱਲ ਗਿਆ। ਪਾਪਾ ਕਹਿੰਦੇ ਜ਼ਿੰਦਗੀ ਝੰਡ ਹੋਈ ਪਈ ਹੈ, ਉਹ ਖੁੱਲਿਆ ਨਹੀਂ ਸੀ। ਇੰਨੇ ਮੋੜ ਪੈ ਗਏ ਇਹਦੇ ਚ।
ਪਹਿਲਾਂ ਇੱਕ ਆਈ ਸੀਗਾ।
ਮੈਂ ਤੜਕੇ ਆ ਚੱਕਤਾ ਸੀ।
ਇੱਧਰ ਮਾਰੇ ਗਰਮ ਬੈਂਚ। ਇੱਥੇ ਚਾਬੀ ਪਈ ਸੀ ਇੱਕ, ਚੱਕੀ ਸੀ।
ਨਾ। ਕਿਹਦੀ ਵਾਰੀ ਹੈ? ਭਾਵੇਂ ਰਾਤ ਦੇ ਦਸ ਵਜ ਗਏ, ਕਈ ਤਾਂ ਘਰੇ ਧੋ ਕੇ ਲੈ ਕੇ ਜਾਣੀ ਹੈ। ਬਣ ਗਈ ਨਾ ਸੋਹਣੀ ਸੋਹਣੀ।
ਲੱਡੂ ਬਾਹਲੇ ਬੋਲੀ ਜਾਂਦੇ।
ਬਸ ਇੰਨੀ ਤਾਂ ਆਉਂਦੀ ਨਹੀਂ ਪਾਪਾ, ਬਹੁਤ ਹੈ, ਬਹੁਤ ਇੰਨੀ ਤਾਂ।
ਹੈਂ? ਬਸ ਐਂ ਦੇ ਉੱਤੇ ਬੈਠੋ ਦੋਨੋਂ, ਆਹ ਸਾਰਾ ਕੁਝ ਗਾਂਹ।
ਹਾਂਜੀ ਵੀਰੇ, ਸਮਾਨ ਵੇਚਣ ਚੱਲੇ ਆ?
ਢਾਈ ਸੌ ਰੁਪਏ ਦਾ ਡੱਬਾ।
ਮੈਂ ਆ ਗਿਆ। ਪਾਪਾ ਨੂੰ ਗਾਣਾ ਕੋਈ ਪਸੰਦ ਆਉਂਦਾ ਨਹੀਂ ਤੇ ਗਾਣੇ ਬਿਨਾਂ ਟਰੈਕਟਰ ਚੱਲਦਾ ਨਹੀਂ। ਸ਼ੁਕਰ ਹੈ ਘਰੇ ਆ ਗਏ। ਸਾਡੀ ਜ਼ਿੰਦਗੀ ਇਸ ਕਿੱਲੀ ਦੇ ਸਹਾਰੇ। ਤੁਸੀਂ ਕਿਵੇਂ ਬਾਹਰ ਖੜੇ ਹੋ? ਦੋ ਦਿਨਾਂ 'ਚ ਮੈਂ ਪਾਪਾ ਤੋਂ ਸੌ ਰੁਪਇਆ ਲਿਆ ਖਾਣ ਵਾਸਤੇ, ਤੇ ਖਾਣਾ ਮੈਂ ਪਤਾ ਕੀ ਸੀ? ਆਹ ਚੀਜ਼ਾਂ ਬਸ। ਆ ਬਸ ਇੰਨੀ ਇੰਨੀ ਕੀ ਹੁੰਦੀ ਹੈ, ਇੰਨੀ ਕੁ ਚੀਜ਼ ਨਾਲ ਮੈਂ ਸਾਰਾ ਕੰਮ ਕਰ ਦਿੰਦੀ ਹਾਂ।